ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਹਨ, ਸਰਸਾ ਤੇ ਪਹੁੰਚਦੇ ਹਨ ਤੇ ਜਦੋਂ ਉਹਨਾਂ ਦਾ ਪਰਿਵਾਰ ਵਿਛੜ ਜਾਂਦਾ ਹੈ ਤਾਂ ਛੋਟੇ ਸਾਹਿਬਜ਼ਾਦੇ ਸਰਸਾ ਦਰਿਆ ਨੂੰ ਕੀ ਕਹਿੰਦੇ ਹਨ, ਕੁਝ ਕੁ ਲਾਈਨਾਂ ਆਪ ਜੀ ਦੇ ਸਾਹਮਣੇ ਪੇਸ਼ ਹਨ। ਅਸੀਂ ਸਹੁੰ ਤੇ ਕਰ ਇਤਬਾਰ ਅਨੰਦਪੁਰ ਛੱਡਿਆ ਏ, ਵੈਰੀ ਕਰਕੇ ਕੌਲ ਕਰਾਰ ਜ਼ਬਾਨੋਂ ਭੱਜਿਆ ਏ। ਤੇਰੇ ਪਾਣੀ ਨੇ ਵੀ ਕੀਤੀ ਤਬਾਹੀ ਏ, ਅਸੀਂ ਗੋਬਿੰਦ ਦੇ ਆਂ ਲਾਲ, ਨਾਲ ਸਾਡੀ ਮਾਈ ਏ। ਦੋ ਵੀਰ ਸਾਡੇ ਵੱਡੇ ਜਿਹੜੇ ਲੱਗ ਗਏ ਨੇ ਅੱਗੇ, ਅਸੀਂ ਬਹੁਤ ਪਿੱਛੇ ਭੱਜੇ, ਖੌਰੇ ਮਿਲਾਂਗੇ ਜ਼ਰੂਰ। ਸਰਸਿਆ ਲੰਘ ਲੈਣ ਦੇ ਓਏ, ਸਾਡਾ ਬਾਪੂ ਚਲ ਗਿਆ ਦੂਰ। ਸਰਸਿਆ ਲੰਘ ਲੈਣ ਦੇ ਓਏ, ਸਾਡਾ ਬਾਪੂ ਚਲ ਗਿਆ ਦੂਰ। ਹੋ ਜਦ ਮੇਲ ਵੀਰਾਂ ਨਾਲ ਹੋਏ, ਰੋਸ ਬੜਾ ਕਰਨਾ ਆ। ਸਾਨੂੰ ਪਿੱਛੇ ਕਿਉਂ ਛੱਡ ਆਏ, ਉਹਨਾਂ ਨਾਲ ਲੜਨਾ ਆ। ਭਾਵੇਂ ਗੁਰੂ ਪਿਤਾ ਨੂੰ ਵੇਖ ਥਕੇਵਾਂ ਲਹਿ ਜਾਣਾ, ਨਹੀਂ ਬੋਲਣਾ ਉਹਨਾਂ ਨਾਲ ਵੀ ਰੁੱਸ ਕੇ ਬਹਿ ਜਾਣਾ। ਫੇਰ ਮੰਨਣਾ ਇੱਕੋ ਗੱਲੇ, ਮੌਤ ਪਾ ਲਵਾਂਗੇ ਪੱਲੇ, ਤਾਥੋਂ ਦੂਰ ਰਹਿਣਾ ਕੱਲੇ ਸਾਨੂੰ ਨਹੀਂ ਜੇ ਮਨਜ਼ੂਰ। ਸਰਸਿਆ ਲੰਘ ਲੈਣ ਦੇ ਓਏ, ਸਾਡਾ ਬਾਪੂ ਚਲ ਗਿਆ ਦੂਰ। ਇੰਨੇ ਨੂੰ ਫੇਰ ਪਿੱਛੋਂ ਗੰਗੂ ਬਾਹਮਣ ਸੀ ਆਇਆ, ਚੱਲੋ ਮੇਰੇ ਨਾਲ, ਉਹਨੇ ਆ ਕੇ ਸਮਝਾਇਆ। ਰੱਬ ਆਸਰੇ ਨੇ ਤੁਰੇ ਦਾਦੀ ਅਤੇ ਪੋਤੇ, ਵਕਤ ਨੇ ਭਾਰੀ ਪੈ ਗਈ, ਉਮਰੋਂ ਨੇ ਛੋਟੇ। ਇੱਕਦਮ ਫਤਿਹ ਸਿੰਘ ਖੜ ਗਿਆ ਏ, ਮੈਂ ਨਹੀਂ ਜਾਣਾ, ਜਿੱਦ ਉੱਤੇ ਅੜ ਗਿਆ ਏ। ਬਾਪੂ ਅਤੇ ਵੀਰ ਪਿੱਛੇ ਆਉਂਦੇ ਹੋਣਗੇ, ਦੇਖਣੇ ਲਈ ਉੱਚੀ ਥਾਂ ਤੇ ਚੜ੍ਹ ਗਿਆ ਏ। ਉਤਰਿਆ ਥੱਲੇ ਥੋੜ੍ਹਾ ਟਾਈਮ ਰੁਕ ਕੇ, ਤੁਰ ਪਈ ਏ ਦਾਦੀ ਫੇਰ ਕੁੱਛੜ ਚੁੱਕ ਕੇ। ਜੋਰਾਵਰ ਚੋਰੀ ਚੋਰੀ ਪਿੱਛੇ ਤੱਕਦਾ, ਖੱਬੇ ਹੱਥ ਚੁੰਨੀ ਫੜੀ ਹੋਈ ਏ ਘੁੱਟ ਕੇ। ਉਹ ਪਹੁੰਚ ਗਏ ਨੇ ਖੇੜੀ, ਕੀਤੀ ਗੰਗੂਆ ਤੂੰ ਕਿਹੜੀ, ਤੇਰੀ ਬਹਿ ਜਾਵੇ ਬੇੜੀ, ਕੀ ਸੀ ਇਹਨਾਂ ਦਾ ਕਸੂਰ। ਸਰਸਿਆ ਲੰਘ ਲੈਣ ਦੇ ਓਏ, ਸਾਡਾ ਬਾਪੂ ਚਲ ਗਿਆ ਦੂਰ। ਛਮਕਾਂ ਦੀ ਮਾਰ ਪਈ, ਕੱਪੜੇ ਵੀ ਉਤਾਰੇ ਗਏ, ਬੰਨ੍ਹ ਕੇ ਪਿੱਪਲ ਨਾਲ ਉਹਨਾਂ ਦੇ ਪੱਥਰ ਮਾਰੇ ਗਏ। ਅੱਖ ਨਿਕਲ ਗਈ ਛੋਟੇ ਦੀ, ਵੱਡਾ ਫੂਕਾਂ ਮਾਰਨ ਲੱਗਾ। ਧਾਹ ਮਾਰੀ ਧਰਤੀ ਨੇ, ਅੰਬਰ ਕੂਕਾਂ ਮਾਰਨ ਲੱਗਾ। ਸੁੱਚਾ ਨੰਦ ਸੂਬੇ ਵੱਲ ਤੱਕੇ, ਕਹਿੰਦਾ ਸੱਪ ਦੇ ਨੇ ਬੱਚੇ, ਸਿਰ ਜੇ ਇਹਨਾਂ ਦੇ ਨਾ ਨੱਪੇ ਹੋ ਜੂ ਗਲਤੀ ਹਜੂਰ। ਸਰਸਿਆ ਲੰਘ ਲੈਣ ਦੇ ਓਏ, ਸਾਡਾ ਬਾਪੂ ਚਲ ਗਿਆ ਦੂਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।